ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਬਰੀਡਾਂ ਦੀ ਮਠਿਆਈ। ਬਿਨਾਂ ਗੈਸ ਜਲਾਏ ਆਪਾਂ ਬਰੀਡਾਂ ਦੀ ਮਠਿਆਈ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਤਿਆਰ ਕਰਾਂਗੇ, ਸਿਰਫ ਪੰਜ ਦਸ ਮਿੰਟਾਂ ਵਿੱਚ ਦੀ ਇਹ ਬਰਫੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਬਰੀਡਾਂ ਦੀ ਬਰਫੀ ਬਣਾਉਣਾ ਸ਼ੁਰੂ ਕਰਦੇ ਹਾਂ। ਮਠਿਆਈ ਬਣਾਉਣ ਵਾਸਤੇ ਇੱਕ ਪੈਕਟ ਆਪਾਂ ਬਰੀਡਾਂ ਦਾ ਲਿਆ, ਤੇ ਬ੍ਰੈਡ ਹੋਣੇ ਚਾਹੀਦੇ ਆ ਫਰੈਸ਼ ਜਦੋਂ ਵੀ ਆਪਾਂ ਮਠਿਆਈ ਬਣਾਉਣੀ ਆ ਬ੍ਰੈਡਾਂ ਦੀ। ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਕਰ ਦਾਂਗੇ। ਹੁਣ ਆਪਾਂ ਇੱਕ ਬ੍ਰੈਡ ਲੈ ਲਿਆ, ਬ੍ਰੈਡਾਂ ਦੀ ਆਪਾਂ ਇਸ ਤਰ੍ਹਾਂ ਹੁਣ ਬਰਾਊਨ ਕੰਨੀ ਹਟਾ ਦਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਰਫੀ ਬਣਾ ਕੇ ਤਿਆਰ ਕਰਾਂਗੇ। ਤੇ ਵਾਈਟ ਵਾਲਾ ਹਿੱਸਾ ਆਪਾਂ ਲੈ ਲਾਂਗੇ। ਬ੍ਰੈਡਾਂ ਦੀਆਂ ਆਪਾਂ ਕੰਨੀਆਂ ਇਸ ਤਰ੍ਹਾਂ ਹਟਾ ਦਿੱਤੀਆਂ ਤੇ ਵਾਈਟ ਹਿੱਸਾ ਆਪਾਂ ਲੈ ਲਿਆ। ਤੇ ਹੁਣ ਆਪਾਂ ਇੱਕ ਮਿਕਸੀ ਵਾਲਾ ਜੱਗ ਲੈ ਲਾਂਗੇ। ਜੱਗ ਦੇ ਵਿੱਚ ਹੁਣ ਆਪਾਂ ਵਾਈਟ ਹਿੱਸਾ ਬ੍ਰੈਡਾਂ ਦਾ ਹੁਣ ਇਸ ਤਰ੍ਹਾਂ ਪੀਸ ਕਰਕੇ ਤੇ ਪਾ ਦਾਂਗੇ ਤੇ ਵਧੀਆ ਜਿਹਾ ਇੱਕ ਪਾਊਡਰ ਬਣਾ ਕੇ ਤਿਆਰ ਕਰ ਲਾਂਗੇ। ਬ੍ਰੈਡਾਂ ਨੂੰ ਆਪਾਂ ਵਧੀਆ ਜਿਹਾ ਪੀਸ ਲਿਆ ਤੇ ਬਹੁਤ ਵਧੀਆ ਆਪਾਂ ਇੱਕ ਇਹਨਾਂ ਨੂੰ ਪੀਸ ਕੇ ਤੇ ਤਿਆਰ ਕਰ ਲਿਆ ਬਿਲਕੁਲ ਪਾਊਡਰ ਦੀ ਤਰ੍ਹਾਂ। ਤੇ ਹੁਣ ਆਪਾਂ ਇੱਕ ਲੈ ਲਾਂਗੇ ਬਰਤਨ, ਬਰਤਨ ਦੇ ਵਿੱਚ ਸਾਰੇ ਬ੍ਰੈਡਾਂ ਨੂੰ ਆਪਾਂ ਕੱਢ ਲਾਂਗੇ। ਇੱਕ ਕੌਲੀ ਮਿਲਕ ਪਾਊਡਰ ਲਿਆ, ਇੱਕ ਕੌਲੀ ਨਾਰੀਅਲ ਦਾ ਬੂਰਾ ਲਿਆ, ਪੌਣੀ ਕੌਲੀ ਖੰਡ ਯਾਨੀ ਕਿ ਪੀਸੀ ਹੋਈ ਚੀਨੀ। ਇਹ ਮੈਂ ਪਹਿਲਾਂ ਹੀ ਪੀਸ ਕੇ ਰੱਖ ਲਈ ਸੀ, ਤੁਹਾਡੇ ਕੋਲ ਹੈ ਨਹੀਂ ਤੇ ਤੁਸੀਂ ਖੰਡ ਨੂੰ ਪੀਸ ਸਕਦੇ ਹੋ ਮਿਕਸੀ ਦੇ ਵਿੱਚ ਤੇ ਇਸ ਤਰ੍ਹਾਂ ਵੀ ਵਧੀਆ ਜਿਹਾ ਪਾਊਡਰ ਬਣਾ ਕੇ ਤਿਆਰ ਕਰ ਸਕਦੇ ਆ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੁੰਦੀ ਆ ਤੇ ਨਾ ਹੀ ਕੋਈ ਜ਼ਿਆਦਾ ਇਹਦੇ ਵਿੱਚ ਅੱਗ ਮਚਾਉਣ ਦੀ ਜ਼ਰੂਰਤ ਆ, ਨਾ ਹੀ ਕੋਈ ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਜ਼ਰੂਰਤ ਆ। ਘੱਟ ਮਿਹਨਤ ਦੇ ਵਿੱਚ ਤੇ ਘੱਟ ਹੀ ਸਮਾਨ ਦੇ ਵਿੱਚ ਇਹ ਮਠਿਆਈ ਬਣ ਕੇ ਤਿਆਰ ਹੋ ਜਾਂਦੀ ਹੈ। ਜਦੋਂ ਵੀ ਆਪਣਾ ਮਨ ਕਰਦਾ ਕੋਈ ਮਠਿਆਈ ਖਾਣ ਨੂੰ, ਮਿੱਠਾ ਖਾਣ ਨੂੰ ਜੀਅ ਕਰਦਾ, ਤੇ ਫਟਾਫਟ ਇਸ ਤਰ੍ਹਾਂ ਆਪਾਂ ਮਠਿਆਈ ਬਣਾ ਕੇ ਤੇ ਖਾ ਸਕਦੇ ਹਾਂ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ। ਇੱਕ ਕੱਪ ਆਪਣੇ ਕੋਲ ਹੈਗਾ ਉਬਲਿਆ ਹੋਇਆ ਦੁੱਧ, ਥੋੜ੍ਹਾ ਜਿਹਾ ਇਹ ਗਰਮ ਆ, ਜ਼ਿਆਦਾ ਗਰਮ ਨਹੀਂ, ਗੁਣਗੁਣਾ ਜਿਹਾ ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਦੁੱਧ, ਜ਼ਿਆਦਾ ਨਹੀਂ ਪਾਉਂਦੇਗੇ, ਜਿੰਨੀ ਕੁ ਜ਼ਰੂਰਤ ਹੋਈ ਓਨਾ ਕੁ ਦੁੱਧ ਪਾਵਾਂਗੇ। ਮਲਾਈ ਵੀ ਐਡ ਕਰ ਸਕਦੇ ਹਾਂ, ਦੁੱਧ ਵੀ ਐਡ ਕਰ ਸਕਦੇ ਹਾਂ, ਦੋਨੇ ਚੀਜ਼ਾਂ ਪਾ ਕੇ ਬਰਫੀ ਦਾ ਟੇਸਟ ਬਹੁਤ ਹੀ ਵੱਧ ਜਾਂਦਾ। ਥੋੜ੍ਹਾ ਜਿਹਾ ਦੁੱਧ ਆਪਾਂ ਹੋਰ ਪਾਵਾਂਗੇ।
ਦੁੱਧ ਪਾ ਕੇ ਸਾਰਾ ਸਮਾਨ ਆਪਾਂ ਵਧੀਆ ਮਿਕਸ ਕਰਤਾ ਤੇ ਇੰਨਾ ਕੁ ਆਪਾਂ ਦੁੱਧ ਬਚਾ ਲਿਆ। ਇੱਕ ਕੱਪ ਸੀ ਦੁੱਧ ਦਾ ਤੇ ਥੋੜ੍ਹਾ ਜਿਹਾ ਆਪਾਂ ਦੁੱਧ ਬਚਾ ਲਿਆ। ਹੁਣ ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਦਾਂਗੇ ਬਰਫੀ ਬਣਾਉਣ ਵਾਸਤੇ। ਬਰਫੀ ਬਣਾਉਣ ਵਾਸਤੇ ਵਧੀਆ ਜਿਹਾ ਮਿਸ਼ਰਣ ਆਪਾਂ ਤਿਆਰ ਕਰ ਲਿਆ ਤੇ ਹੁਣ ਆਪਾਂ ਇੱਕ ਲੈ ਲਈ ਆ ਪਲੇਟ। ਪਲੇਟ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਇਸ ਤਰ੍ਹਾਂ ਲਾ ਤਾ ਸਾਰੀ ਪਲੇਟ ਦੇ ਵਿੱਚ ਤੇ ਹੁਣ ਆਪਾਂ ਸਾਰੇ ਮਿਸ਼ਰਣ ਨੂੰ ਇਸ ਤਰ੍ਹਾਂ ਪਲੇਟ ਦੇ ਵਿੱਚ ਰੱਖ ਦਾਂਗੇ। ਚਮਚ ਦੇ ਨਾਲ ਆਪਾਂ ਇਹਨੂੰ ਹੁਣ ਸੈੱਟ ਕਰ ਦਿੰਦੇ ਹਾਂ ਮਿਸ਼ਰਣ ਨੂੰ ਵੀ। ਜਿੰਨੀ ਕੁ ਆਪਾਂ ਮਠਿਆਈ ਮੋਟੀ ਰੱਖਣੀ ਆ ਬਰਫੀ, ਉਸੇ ਹਿਸਾਬ ਨਾਲ ਆਪਾਂ ਸੈੱਟ ਕਰ ਦਾਂਗੇ। ਜੇ ਤੁਹਾਡੇ ਕੋਲ ਟਰੇ ਹੈਗੀ ਆ ਤਾਂ ਤੁਸੀਂ ਟਰੇ ਦੇ ਵਿੱਚ ਵੀ ਬਰਫੀ ਨੂੰ ਜਮਾ ਸਕਦੇ ਆ, ਪਲੇਟ ਦੇ ਵਿੱਚ ਵੀ ਜਮਾ ਸਕਦੇ ਆ। ਹੁਣ ਸੈੱਟ ਕਰ ਦਾਂਗੇ ਆਪਾਂ। ਹਾਂਜੀ, ਬਰਫੀ ਜਮਾਉਣ ਵਾਸਤੇ ਮਿਸ਼ਰਣ ਨੂੰ ਆਪਾਂ ਪਲੇਟ ਦੇ ਵਿੱਚ ਹੁਣ ਸੈੱਟ ਕਰਤਾ ਤੇ ਉੱਪਰ ਆਪਾਂ ਹੁਣ ਡਰਾਈ ਫਰੂਟ ਲਾ ਦਾਂਗੇ। ਕੱਟੇ ਹੋਏ ਬਦਾਮ ਹੈ ਮੇਰੇ ਕੋਲੇ। ਆਪਾਂ ਚਾਂਦੀ ਦਾ ਵਰਕ ਵੀ ਲਾ ਸਕਦੇ ਹਾਂ, ਡਰਾਈ ਫਰੂਟ ਵੀ ਲਾ ਸਕਦੇ ਹਾਂ, ਉਹ ਆਪਣੀ ਮਰਜ਼ੀ ਆ। ਬਦਾਮ ਆਪਾਂ ਬਰਫੀ ਦੇ ਉੱਪਰ ਲਾ ਤੇ ਹੁਣ ਆਪਾਂ ਫਰਿੱਜ ਦੇ ਵਿੱਚ ਵੀਹ ਪੱਚੀ ਮਿੰਟ ਵਾਸਤੇ ਇਹਨੂੰ ਠੰਡਾ ਹੋਣ ਵਾਸਤੇ ਰੱਖ ਦਾਂਗੇ, ਬਿਲਕੁਲ ਇਹ ਸੈੱਟ ਹੋ ਜੂਗੀ। ਹਾਂਜੀ, ਬਰਫੀ ਆਪਣੀ ਸੈੱਟ ਹੋ ਗਈ ਹੈ। ਵੀਹ ਪੱਚੀ ਮਿੰਟ ਆਪਾਂ ਫਰਿੱਜ ਦੇ ਵਿੱਚ ਰੱਖਤਾ ਸੀਗਾ ਤੇ ਸੁੱਕ ਕੇ ਬਿਲਕੁਲ ਇਹ ਸੈੱਟ ਹੋ ਗਈ ਤੇ ਹੁਣ ਤੇ ਹੁਣ ਆਪਾਂ ਬਰਫੀ ਦੇ ਪੀਸ ਕੱਟਾਂਗੇ। ਹਾਂਜੀ, ਬਰਫੀ ਦੇ ਆਪਾਂ ਹੁਣ ਪੀਸ ਕੱਟ ਲਏ ਆ। ਬਹੁਤ ਵਧੀਆ ਪੀਸ ਬਣ ਕੇ ਆਏ ਆ। ਕਿੰਨੀ ਵਧੀਆ ਜਿਹੜੀ ਇਹ ਬਰਫੀ ਬਣ ਕੇ ਤਿਆਰ ਹੋਈ ਹੈ ਤੇ ਰੱਖ ਦਿੰਨੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਸਾਰੇ ਪੀਸ ਆਪਾਂ ਬਰਫੀ ਦੇ ਹੁਣ ਪਲੇਟ ਦੇ ਵਿੱਚ ਰੱਖ ਲਏ ਆ ਤੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਬਰਫੀ ਬਣਾਉਣੀ ਦੱਸੀ। ਜੇਕਰ ਤੁਹਾਨੂੰ ਮਿੱਠਾ ਖਾਣ ਨੂੰ ਮਨ ਕਰਦਾ ਤਾਂ ਬਿਨਾਂ ਗੈਸ ਜਲਾਏ ਇਸ ਤਰ੍ਹਾਂ ਬਰਫੀ ਤੁਸੀਂ ਬਣਾ ਕੇ ਤੇ ਖਾ ਸਕਦੇ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।